ਬਟ ਜਦੋਂ ਤੁਸੀਂ ਆ ਕੇ ਪੀਓਗੇ ਨਾ, ਤੁਸੀਂ ਇੱਕ ਸੌ ਵੀਹ ਰੁਪਏ ਵਾਲੀ ਚਾਹ ਵੀ ਭੁੱਲ ਜਾਣੀ ਹੈ, ਇਹ ਮੇਰੀ ਗਾਰੰਟੀ ਜੇ। ਹਾਲਾਂਕਿ ਮੈਂ ਹੀ ਚੀਜ਼ਾਂ ਪਾਈ, ਇਲਾਇਚੀ ਤੇ ਗੁਲਾਬ ਹੀ ਪਾਇਆ ਬਸ, ਕੋਈ ਐਕਸਟਰਾ ਮਸਾਲੇ ਨਹੀਂ ਪਾਏ, ਬਟ ਯੈਸ ਮੈਂ ਉਹ ਇੱਕ ਸੌ ਵੀਹ ਰੁਪਏ ਦੀ ਚਾਹ ਨੂੰ ਟੱਕਰ ਦੇ ਸਕਦੀ, ਇਲਾਇਚੀ ਤੇ ਗੁਲਾਬ ਦੇ ਤੜਕੇ ਵਾਲੀ।
ਅੱਛਾ, ਗੁਲਾਬ ਦੇ ਤੜਕੇ ਵਾਲੀ ਚਾਹ, ਕਿਆ ਬਾਤ ਹੈ ਜੀ।
ਜੀ, ਮੈਂ ਕਿਹਾ ਸਾਰੇ ਪਿਆਂਦੇ ਤੜਕੇ ਵਾਲੀ, ਆਪਾਂ ਵੀ ਪਈਏ।
ਤੁਸੀਂ ਦੀਦੀ ਨਵੇਂ ਤੋਂ ਨਵੇਂ ਕਨਸੈਪਟ ਲੈ ਕੇ ਆਉਂਦੇ ਜੇ ਹਨਾ।
ਆਪਾਂ ਉਹੀ ਕਨਸੈਪਟ ਲੈ ਕੇ ਆਣਾ ਜਿਹੜਾ ਕੋਈ ਨਹੀਂ ਲੈ ਕੇ।
ਅੱਛਾ, ਵੀਹ ਰੁਪਏ ਦੇ ਵਿੱਚ ਗੁਲਾਬ ਵਾਲੀ ਤੇ ਲਾਚੀ ਵਾਲੀ ਚਾਹ ਮਿਲੂਗੀ।
ਹਾਂਜੀ ਵੀਰੇ।
ਤੇ ਦੀਦੀ ਸਾਨੂੰ ਬਣਾ ਕੇ ਦਿਖਾਓ ਚਾਹ ਜੀ। ਇਹ ਗਲਵਜ਼ ਪਾਉਣੇ ਜ਼ਰੂਰੀ ਹੁੰਦੇ ਇਹਨਾਂ ਨਾਲ?
ਨਹੀਂ, ਜ਼ਰੂਰੀ ਤੇ ਨਹੀਂ ਹੁੰਦੇ, ਬਟ ਚਲੋ ਮੈਂ ਕਹਿੰਦੀ ਕੋਈ ਕਮੈਂਟਸ 'ਚ ਮੈਂ ਪੜਿਆ ਗਲਵਸ ਪਾ ਲਿਆ ਕਰੋ, ਇਹ ਹੈ ਉਹ ਹੈ।
ਕੋਈ ਕਹਿੰਦੇ ਲਾ ਲਿਆ ਕਰੋ, ਕੋਈ ਕਹਿੰਦੇ ਪਾ ਲਿਆ ਕਰੋ।
ਸੋ ਕੋਈ ਅਨ ਸਹੀ ਗੱਲ ਹੈ, ਕੋਈ ਮੇਰੇ ਕੋਲ ਕਸਟਮਰ ਆਉਂਦਾ, ਉਹ ਕਹਿੰਦਾ ਤੁਸੀਂ ਗਲਵਸ ਪਾਉਂਦੇ ਹੋ, ਪਤਾ ਨਹੀਂ ਖਾਣੀ, ਪਰ ਮੈਂ ਫੇਰ ਹੁੰਦਾ ਕਿ ਚਲੋ ਯਾਰ ਵੀਡੀਓ ਪੈਣੀ ਤਾਂ ਆਪਾਂ ਪਾ ਲਈਦੇ ਆ, ਕੋਈ ਇਸ਼ੂ ਨਹੀਂ ਹੈ।
ਠੀਕ ਹੈ ਜੀ।
ਕਿ ਜੀ ਸਾਡੀ ਇਲਾਇਚੀ ਪੈ ਗਈ ਵਿੱਚ,
ਮੈਂ ਜਾਵਾਂ, ਮੇਰਾ ਟਾਈਮ ਹੋ ਗਿਆ।
ਜੀ ਠੀਕ।
ਠੀਕ ਹੈ।
ਇੱਕ ਮਿੰਟ ਰੁਕੋ। ਇਹ ਚਾਹ, ਇਹ ਗੁਲਾਬ ਦੇ ਪੱਤੇ ਆ ਗਏ।
ਉਸ ਤੋਂ ਬਾਅਦ ਜੀ, ਉਸ ਤੋਂ ਬਾਅਦ ਆ ਗਏ ਸਾਡੇ ਰੋਜ਼ ਪੈਟਲਸ।
ਦੀਦੀ ਇਹ ਵੀ ਕਮੈਂਟ 'ਚ ਵਿੱਚ ਆਣਾ, ਦੀਦੀ ਦੇ ਘਰ ਬੂਟੇ ਜ਼ਰੂਰ ਲਾਏ ਹੋਣੇ ਗੁਲਾਬਾਂ ਦੇ।
ਨਹੀਂ ਜੀ, ਮੇਰੇ ਘਰ ਕੋਈ ਬੂਟਾ ਨਹੀਂਗਾ, ਠੀਕ ਹੈ। ਇਹ ਮੈਂ ਡੇਲੀ ਮਤਲਬ ਲੈ ਕੇ ਆਨੀ, ਪਰਚੇਸ ਕਰਕੇ ਤੇ ਲੈ ਕੇ ਆਨੀ ਆ। ਇਹ ਸਾਡੀ ਹੁਣ ਆਏਗੀ ਇਲਾਇਚੀ ਤੇ ਗੁਲਾਬ ਨੂੰ ਆਪਾਂ ਬੋਇਲ ਕਰਾਂਗੇ ਪਾਣੀ 'ਚ ਚੰਗੀ ਤਰ੍ਹਾਂ।
ਕੀ ਹੀ ਬਾਤ ਹੈ।
ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਸ਼ੂਗਰ।
ਚੀਨੀ ਆ ਗਈ।
ਤਿੰਨ ਚਾਰ।
ਦੀਦੀ ਇਹ ਚੀਜ਼ਾਂ ਕਿੱਥੋਂ ਸਿੱਖਦੇ ਜੇ? ਇੱਦਾਂ ਤੁਹਾਡੇ ਮਾਈਂਡ ਦੇ ਵਿੱਚ ਆਉਂਦਾ ਵੀ ਇਹ ਚੀਜ਼ ਮੈਂ ਅੱਜ ਨਵੀਂ ਕਨਸੈਪਟ ਚੀਜ਼ ਬਣਾ ਕੇ ਲਿਆਉਣੀ ਹੈ?
ਬਸ ਇਦਾਂ ਹੀ ਬੈਠੇ ਬੈਠੇ ਸੋਚਦੇ ਕਿ ਕੰਮ ਹੋਰ ਕਿਵੇਂ ਵਧਾਈਏ, ਕਿਉਂਕਿ ਕਸਟਮ ਐਕਚੁਅਲੀ ਮੇਰਾ ਜੋ ਵੀ ਹੈ ਨਾ, ਜਿਸ ਤਰ੍ਹਾਂ ਆਈਡੀਆ ਇਹ ਮੇਰੇ ਕਸਟਮਰਸ ਦੇ ਕੇ ਜਾਂਦੇ। ਪਹਿਲਾਂ ਮੈਂ ਸਿਰਫ ਬਨ ਟਿੱਕੀ ਕਰਦੀ ਸੀ, ਬਣਾਉਂਦੀ ਸੀ, ਤੇ ਮੇਰੇ ਕਸਟਮਰਸ ਕਹਿੰਦੇ ਸੀ ਕਿ ਦੀਦੀ ਚਾਹ ਸ਼ੁਰੂ ਕਰੋ, ਦੀਦੀ ਚਾਹ ਸ਼ੁਰੂ ਕਰੋ। ਫਿਰ ਮੈਂ
ਤੇ ਦੀਦੀ ਹੁਣ ਚਾਹ ਤੋਂ ਬਾਅਦ ਫਿਰ ਕੀ ਲੈ ਕੇ ਆਓਗੇ ਨਵਾਂ?
ਹੁਣ ਇਹ ਬਸ ਥੋੜੇ ਦਿਨਾਂ ਤੱਕ ਥੋੜਾ ਜਿਹਾ ਸਸਪੈਂਸ ਰੱਖਦੇ, ਅਗਲੀ ਵੀਡੀਓ 'ਚ ਆਪਾਂ ਇੱਕ ਨਵੀਂ ਚੀਜ਼ ਐਡ ਕਰਾਂਗੇ ਨਾਲ।
ਅੱਛਾ ਠੀਕ ਹੈ, ਇੱਕ ਮਹੀਨੇ ਤੱਕ ਕਿ ਪਹਿਲਾਂ ਹੀ?
ਨਹੀਂ ਨਹੀਂ, ਪਹਿਲਾਂ ਹੀ ਹਾਰਡਲੀ ਸੱਤ ਅੱਠ ਦਿਨ ਵੀ ਮੈਂ ਜ਼ਿਆਦਾ ਕਹਿ ਦਿੱਤੇ ਆ।
ਕੈ ਕੰਮ ਦੀ
ਡਿਗਰੀ ਨਹੀਂ ਕੀਤੀ ਕੋਈ ਕੁਝ, ਮੈਂ ਖਾਣ ਦੀ ਡਿਗਰੀ ਕੀਤੀ, ਮੈਂ ਖਾਣੀ ਬਹੁਤ ਆ, ਬਾਕੀ ਹੋਟਲ ਮੈਨੇਜਮੈਂਟ ਵਗੈਰਾ ਮੈਂ ਕੁਝ ਨਹੀਂ ਕੀਤਾ ਹੋਇਆ।
ਅੱਛਾ
ਜ- ਜਿਹੜੀ ਚੀਜ਼ ਖਾਂਦੇ ਉਹਦਾ ਸਵਾਦ ਦਾ ਦੇਖ ਕੇ ਤੇ ਚੀਜ਼ ਤਿਆਰ ਕਰ ਦਿੰਦੇ ਹੋ।
ਬਸ ਉਹੀ ਮੈਂ ਸਾਰਿਆਂ ਨੂੰ ਖਵਾਉਣਾ ਸ਼ੁਰੂ ਕਰ ਦਿੰਦੀ ਹਾਂ।
ਓਕੇ ਜੀ,
ਕਿਆ ਬਾਤ। ਤੇ ਤੁਸੀਂ ਕੰਮ ਕਿੱਥੋਂ ਸਿੱਖਿਆ ਸਾਰਾ?
YouTube ਤੋਂ। ਮੈਂ ਕਿਹਾ YouTube ਤੋਂ ਸਿੱਖ ਕੇ YouTube ਤੇ ਹੀ ਵਾਇਰਲ ਹੋਈ ਆਪਾਂ।
ਕਿਆ ਬਾਤ ਹੈ ਜੀ। ਆਪਾਂ ਤੁਹਾਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਕਰ ਦੇਣਾ ਨਾਲ ਹੀ, ਦੋਨੇ ਤਿੰਨੇ ਚੀਜ਼ਾਂ ਤੇ ਕਰਾਂ।
thank you so much, ਬਸ ਮਿਹਰਬਾਨੀ ਸਾਰਿਆਂ ਦੀ।
ਹਾਂਜੀ,
ਜੇ ਕੋਈ ਮਿਹਨਤ ਕਰਦਾ ਪਿਆ ਨਾ, ਉਹਦੇ ਕੰਮ ਨੂੰ ਵੇਖ ਕੇ ਲੋਕ ਸਪੋਰਟ ਕਰਦੇ ਬੜਾ, ਚੰਗੇ ਵੀ ਹੈ ਤੇ ਮਾੜੇ ਵੀ ਹੈ।
ਉਸ ਤੋਂ ਬਾਅਦ ਇਹ ਸਾਡੀ ਆ ਗਈ ਪੱਤੀ। ਜਦੋਂ ਪਾਣੀ ਬੋਇਲ ਹੋ ਜਾਏਗਾ ਫਿਰ ਆਪਾਂ ਪੱਤੀ ਪਾ ਦੇਣੀ ਹੈ, ਠੀਕ ਹੈ।
ਜੀ ਵਾਹ।
ਬਟ ਜਦੋਂ ਤੁਸੀਂ ਆ ਕੇ ਪੀਓਗੇ ਨਾ, ਤੁਸੀਂ ਇੱਕ ਸੌ ਵੀਹ ਰੁਪਏ ਵਾਲੀ ਚਾਹ ਵੀ ਭੁੱਲ ਜਾਣੀ ਹੈ, ਇਹ ਮੇਰੀ ਗਾਰੰਟੀ ਜੇ। ਹਾਲਾਂਕਿ ਮੈਂ ਹੀ ਚੀਜ਼ਾਂ ਪਾਈ, ਇਲਾਇਚੀ ਤੇ ਗੁਲਾਬ ਹੀ ਪਾਇਆ ਬਸ, ਕੋਈ ਐਕਸਟਰਾ ਮਸਾਲੇ ਨਹੀਂ ਪਾਏ, ਬਟ ਯੈਸ ਮੈਂ ਉਹ ਇੱਕ ਸੌ ਵੀਹ ਰੁਪਏ ਦੀ ਚਾਹ ਨੂੰ ਟੱਕਰ ਦੇ ਸਕਦੀ। ਇਹ ਆ ਗਿਆ ਜੀ ਹੁਣ ਸਾਡਾ ਫੁੱਲ ਫੈਟ ਵਾਲਾ ਦੁੱਧ ਜੀ।
ਫੁੱਲ ਫੈਟ ਵਾਲਾ ਦੁੱਧ ਆ ਗਿਆ ਨਾ ਹੁਣ ਟੇਸਟ, ਇਸ ਤੋਂ ਬਾਅਦ ਫੇਰ ਆ ਗਿਆ ਦੁੱਧ।
ਤੇ ਚਾਹ ਰੈਡੀ ਹੋ ਗਈ ਜੇ, ਤੜਕੇ ਵਾਲੀ, ਗੁਲਾਬ ਤੇ ਇਲਾਚੀ ਦੇ ਤੜਕੇ ਵਾਲੀ ਤੇ ਚਾਵਾਂ ਨਾਲ ਪੀਣ ਵਾਲੀ। ਜਿਵੇਂ ਆਪਾਂ ਅੰਮ੍ਰਿਤਸਰੀ ਪਸੰਦ ਕਰਦੇ ਆ ਨਾ ਪੱਤੀ ਠੋਕ ਕੇ, ਉੱਦਾਂ ਦੀ ਚਾਹ, ਮਿੱਠਾ ਠੋਕ ਕੇ ਉੱਦਾਂ ਦੀ ਚਾਹ ਤੁਹਾਡੀ ਰੈਡੀ ਹੋ।
ਤੇ ਮਿੱਠਾ ਰੋਕ ਕੇ।
ਕਰੋ, ਚਾਹ ਦਾ ਕਲਰ ਚੈੱਕ ਕਰੋ।
ਹੋ ਗਈ ਚਾਹ। ਕਿਆ ਬਾਤ ਹੈ, ਕਿਆ ਬਾਤ ਹੈ।
ਜਿਹਨੇ ਨਹੀਂ ਵੀ ਪੀਣੀ ਉਹਦਾ ਵੀ ਦਿਲ ਕਰੇਗਾ ਚਾਹ ਪੀਣ ਨੂੰ। ਤੁਹਾਡੀ ਰੈਡੀ ਹੋ ਗਈ ਚਾਹ ਦੇ ਨਾਲ।
ਚਾਹ ਦੇ ਨਾਲ। ਦੀਦੀ, ਜੇ ਕਿਸੇ ਨੇ ਪੀਣ ਵਾਸਤੇ ਆਉਣਾ ਤੇ ਲੋਕੇਸ਼ਨ ਕੀ ਜੀ ਆਪਣੀ?
ਇਹ ਤੁਹਾਨੂੰ ਚਾਹ ਪੀਣ ਵਾਸਤੇ ਆਉਣਾ ਪਏਗਾ ਪੁਰਾਣੇ pizzeria market, Ranjit avenue, Ajit hospital ਦੇ ਸਾਹਮਣੇ ਐਂਟਰ ਕਰੋਗੇ, ਰਾਈਟ ਸਾਈਡ ਤੇ ਇੱਕ ਪਾਰਕ ਆ, ਬਸ ਉਹਦੇ ਕੋਲ ਹੀ ਮੇਰੀ ਕਾਰਟ ਹੈ, ਰਾਇਲ ਬਨ ਟਿੱਕੀ।
ਤੇ ਦੀਦੀ ਜੀ, ਟਾਈਮਿੰਗ ਕੀ ਹੈ ਆਪਣਾ?
ਟਾਈਮਿੰਗ ਮੈਂ ਸਵੇਰੇ ਨੌ ਸਾਢੇ ਨੌ ਤੱਕ ਆ ਜਾਂਦੀ ਹਾਂ ਐਂਡ ਈਵਨਿੰਗ ਸੱਤ ਵਜੇ ਸਾਢੇ ਸੱਤ ਵਜੇ ਤੱਕ ਇੱਥੇ ਹੀ ਹੁੰਦੀ।
ਠੀਕ ਆ। ਦੀ ਛੁੱਟੀ ਵਗੈਰਾ ਤਾਂ ਨਹੀਂ ਕੋਈ ਹੁੰਦੀ?
ਨਹੀਂ, ਕੋਈ ਛੁੱਟੀ ਨਹੀਂ, ਹੁਣ ਆਪਾਂ ਸੰਡੇ ਵੀ ਓਪਨ ਕਰਨਾ ਸ਼ੁਰੂ।
ਅੱਛਾ।